ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਸਿਰ ਝੁਕਦਾ ਭਾਈ ਮਰਦਾਨਾ ਜੀਆਂ ਦੀ ਕਮਾਈ ਦੇ ਅੱਗੇ। ਉਹ ਮਹਾਨ ਸ਼ਖਸੀਅਤ ਜੋ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਸੰਤਾਲੀ ਸਾਲ ਰਹੇ। ਕਿਸੇ ਨੇ ਇੱਕ ਦਿਨ ਗੁਰੂ ਨਾਨਕ ਸਾਹਿਬ ਜੀ ਦੇ ਦੀਦਾਰ ਕੀਤੇ ਹੈ, ਕਿਸੇ ਨੇ ਦੋ ਦਿਨ ਕੀਤੇ ਹੈ, ਸਾਧ ਸੰਗਤ, ਕਿਸੇ ਨੇ ਦਸ ਦਿਨ ਕੀਤੇ ਹੈ, ਕੋਈ ਮਹੀਨਾ ਨਾਲ ਰਿਹਾ ਹੈ। ਪਰ ਮੇਰੇ ਧੰਨ ਬਾਬਾ ਮਰਦਾਨਾ ਜੀ ਮਹਾਰਾਜ ਸਦਾ ਹੀ ਗੁਰੂ ਨਾਨਕ ਸਾਹਿਬ ਜੀ ਦੇ ਦੀਦਾਰ ਕਰਦੇ ਹਨ। ਔਰ ਗੁਰੂ ਨਾਨਕ ਪਾਤਸ਼ਾਹ ਜੀਆਂ ਨੂੰ ਦੁਨੀਆ ਮਨਾਉਂਦੀ ਹੈ, ਪਰ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਮਨਾਉਂਦੇ ਹੈ, ਪਿਆਰ ਕਰਦੇ ਆ। ਪਿਆਰ ਦੀ ਖੇਡ ਹੈ, ਪ੍ਰੇਮ ਦੀ ਖੇਡ ਹੈ। ਤੇ ਗੁਰੂ ਨਾਨਕ ਪਾਤਸ਼ਾਹ ਜੀਆਂ ਨੇ, ਸਾਧ ਸੰਗਤ, ਭਾਈ ਮਰਦਾਨਾ ਜੀਆਂ ਦਾ ਨਾਮ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਕੀਤਾ ਹੋਇਆ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ।